ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸਵਾਗਤ ਕਰਦਾ ਮੈਂ ਤੁਹਾਡਾ ਆਪਣੇ YouTube channel ਉੱਤੇ ਤੇ Facebook channel ਉੱਤੇ, ਤੇ ਬਹੁਤ ਸਾਰਾ ਧੰਨਵਾਦ, ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਹੋ, ਵੱਧ ਤੋਂ ਵੱਧ ਵੀਡੀਓ ਨੂੰ ਪਿਆਰ ਕਰਦੇ ਹੋ, ਤੁਹਾਡਾ ਰਿਣੀ ਆ, ਤਹਿ ਦਿਲ ਤੋਂ ਧੰਨਵਾਦ ਹੈ। ਅੱਜ ਜਿਹੜੀ ਵੀਡੀਓ ਦੀ ਸ਼ੁਰੂਆਤ ਕਰਨ ਜਾ ਰਿਹਾ ਮੈਂ, ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੂਗੀ। ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ, ਕਿਉਂਕਿ ਵੀਡੀਓ ਦੇ ਵਿੱਚ ਕੁਝ ਵਿਚਾਰ, ਕੁਝ ਗੱਲਾਂ ਤੁਹਾਡੇ ਦਰਮਿਆਨ ਪੇਸ਼ ਕਰਾਂਗਾ। ਚੰਗੀਆਂ ਲੱਗੀਆਂ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਓ। ਅੱਜ ਜਿਹੜਾ ਮੈਂ ਜਿੱਥੇ ਅੱਜ ਗੱਲ ਕਰਨਾ ਚਾਹੁੰਦਾ, ਉਹ ਹੈਗਾ ਕਿ ਅਸੀਂ ਕੋਈ ਵੀ ਚੀਜ਼ ਜੇਕਰ ਪ੍ਰਾਪਤ ਕਰਨੀ ਹੈ ਤਾਂ ਪਹਿਲਾਂ ਸਾਡੇ ਮਨ ਨੂੰ, ਸਾਡੇ ਦਿਮਾਗ ਨੂੰ ਇੱਕ ਇੱਕ ਦਿਮਾਗ ਦੇ ਨਾਲ, ਇੱਕ ਸਥਰ ਦੇ ਨਾਲ ਸੋਚਣਾ ਪਵੇਗਾ ਤੁਸੀਂ ਕੀ ਕਰਨਾ ਚਾਹੁੰਦੇ ਹੋ। ਕੁਝ ਇਸ ਦੇ ਰਿਲੇਟਡ ਵਿਚਾਰ ਕਰਾਂਗਾ। ਮੇਨ ਮੋਟਿਵ ਇਹੀ ਆ ਕਿ ਜਦੋਂ ਤੱਕ ਆਪਣਾ ਅੰਦਰ ਦਾ ਮਨ ਥੋੜ੍ਹਾ ਸ਼ਾਂਤ ਨਹੀਂ ਹੁੰਦਾ, ਉਹ ਚੀਜ਼ ਸੋਚਦੇ ਨਹੀਂ ਤੁਸੀਂ, ਉਦੋਂ ਤੱਕ ਤੁਹਾਨੂੰ ਉਹ ਚੀਜ਼ ਨਹੀਂ ਮਿਲ ਸਕਦੀ। ਕੁਝ ਇਸ ਤੇ ਟੋਪਿਕ 'ਤੇ ਵਿਚਾਰ ਹੈ। ਆਜੋ ਤੁਹਾਡੇ ਨਾਲ ਵਿਚਾਰ ਪਹਿਲਾਂ ਕਰਦੇ ਹਾਂ। ਪਹਿਲ ਨੰਬਰ 'ਤੇ ਜੇ ਆਪਾਂ ਗੱਲ ਕਰੀਏ, ਮੈਂ ਜ਼ਿਆਦਾਤਰ ਜੇ ਆਪਣੀ ਗੱਲ ਨੂੰ ਨਾ ਥੋੜ੍ਹੀ ਜਿਹੀ ਵਧਾਵਾਂ, ਮੈਂ ਸ਼ੋਰਟ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰਾਂ ਕਿ ਜਦੋਂ ਸਾਨੂੰ ਕੋਈ ਚੀਜ਼ ਜਦੋਂ ਨਹੀਂ ਮਿਲਦੀ, ਉਹਦੇ ਲਈ ਆਪਾਂ ਯਤਨਸ਼ੀਲ ਜ਼ਿਆਦਾ ਹੁੰਦੇ ਹਾਂ। ਜਦੋਂ ਸਾਡੇ ਲਈ ਉਹ ਚੀਜ਼ ਮਿਲ ਜਾਂਦੀ ਹੈ ਤਾਂ ਸਾਡੇ ਲਈ ਉਹ ਆਮ ਵਰਤੋਂ ਯੋਗ ਹੋ ਜਾਂਦੀ ਹੈ, ਜਿਸ ਤਰ੍ਹਾਂ ਆਪਾਂ ਆਮ ਚੀਜ਼ਾਂ ਨੂੰ ਦੁਨਿਆਵੀ ਤੌਰ 'ਤੇ ਰੱਖ ਦੇਖਦੇ ਹਾਂ। ਮਿਹਨਤ, ਮੁਸ਼ੱਕਤ ਅਤੇ ਐਫਰਟ, ਉਹ ਤਿੰਨੇ ਚੀਜ਼ਾਂ ਉਦੋਂ ਤੱਕ ਹੁੰਦੀਆਂ ਨੇ ਜਦੋਂ ਤੱਕ ਸਾਡੇ ਕੋਲ ਚੀਜ਼ ਨਹੀਂ ਹੁੰਦੀ। ਜਦੋਂ ਉਹ ਚੀਜ਼ਾਂ ਸਾਡੇ ਕੋਲ ਆਉਣ ਜਾਂਦੀਆਂ ਨੇ, ਸਾਨੂੰ ਮਿਲਣ ਲੱਗ ਜਾਂਦੀਆਂ ਨੇ, ਤਾਂ ਉਹ ਸਾਡੇ ਲਈ ਆਮ ਜਿਹੀ ਗੱਲ ਹੋ ਜਾਂਦੀ ਆ। ਅਤੇ ਪਹਿਲਾਂ ਉਹ ਜਿਹੜਾ ਵਿਚਲਾ ਜਿਹਾ ਸਮਾਂ ਹੁੰਦਾ ਨਾ, ਉਹਦੇ ਵਿੱਚ ਇੱਕ ਚੀਜ਼ ਕੋਮਨ ਹੁੰਦੀ ਹੈ। ਜਿਹੜੀ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਹਦੇ ਵਿੱਚ ਜਿਹੜੀ ਗੱਲ ਸਾਡੇ ਕੋਲ ਦਰਮਿਆਨ ਕੋਮਨ ਹੈਗੀ ਹੈ, ਉਹ ਇਹ ਆ ਕਿ ਸਾਨੂੰ ਪਹਿਲਾਂ ਉਹ ਚੀਜ਼ ਵਾਸਤੇ ਪਹਿਲਾਂ ਤਿਆਰੀ ਕਰਨੀ ਪੈਂਦੀ ਹੈ। ਜਿਵੇਂ ਹੁਣ ਆਪਾਂ ਐਗਜ਼ਾਮਪਲ ਦੇ ਤੌਰ 'ਤੇ ਲਈਏ ਕਿ ਜਿਵੇਂ ਨੌਜਵਾਨ ਵਰਗ ਵੀਰ ਭਰਾ ਨੇ, ਉਹਨਾਂ ਦੀ ਇੱਕ ਐਗਜ਼ਾਮਪਲ ਹੁੰਦੀ ਹੈ ਕਿ ਜਦੋਂ ਪੇਪਰ ਦਿਨ ਨੇੜੇ ਆਉਂਦੇ ਨੇ, ਆਪਾਂ ਪੇਪਰਾਂ ਦੀ ਪਹਿਲਾਂ ਤਿਆਰੀ ਕਰਦੇ, ਤਕਰੀਬਨ ਪੇਪਰਾਂ ਦੀ ਤਿਆਰੀਆਂ ਪਹਿਲਾਂ ਹੀ ਸ਼ੁਰੂ ਹੋ ਜਾਂਦੀਆਂ ਨੇ। ਉਸੇ ਤਰ੍ਹਾਂ ਜਦੋਂ ਕੋਈ ਆਪਾਂ ਕੋਈ ਕਿਸੇ ਕੰਮ ਪ੍ਰਤੀ ਲਾ ਲਓ ਜਾਂ ਆਪਣੀ ਜਿਸ ਤਰ੍ਹਾਂ ਜਿਸ ਤਰ੍ਹਾਂ ਸੋਚ ਆ, ਹਰੇਕ ਬੰਦੇ ਦੀ ਆਪੋ ਆਪਣੀ ਐਡਵਾਈਜ਼ ਹੁੰਦੀ ਹੈ। ਸਾਡਾ ਸਰੀਰ ਅਤੇ ਸਾਡਾ ਦਿਮਾਗ ਅਤੇ ਸਾਡਾ ਆਲਾ ਦੁਆਲਾ ਸਾਡੇ ਲਈ ਪੂਰਾ ਫੋਕਸ ਰੱਖਦੇ ਨੇ। ਅਸੀਂ ਕੀ ਕਰਨਾ ਚਾਹੁੰਦੇ ਹਾਂ, ਕੀ ਸਾਡਾ ਦੇਖ ਰਿਹਾ, ਕੀ ਸਾਡਾ ਬੋਲ ਬਲਈਆ, ਕਿਹੋ ਜਿਹੇ ਸਾਡੇ ਲੋਕ ਨੇ, ਕਿਹੋ ਜਿਹੀ ਸਾਡੀ ਸੰਗਤ ਹੈ ਅਤੇ ਕਿਹੋ ਜਿਹੇ ਲੋਕਾਂ 'ਚ ਤੁਸੀਂ ਵਿਚਰ ਰਹੇ ਹੋ। ਇਹ ਚੀਜ਼ਾਂ ਬਹੁਤ ਮੈਨੂੰ ਲੱਗਦਾ ਸ਼ਾਇਦ ਹੋ ਸਕਦਾ ਕਈ ਲੋਕ ਮੇਰੇ ਨਾਲ ਸਹਿਮਤ ਹੋਣ, ਕਈ ਲੋਕ ਨਾ ਸਹਿਮਤ ਹੋਣ, ਪਰ ਜਿਹੜੀ ਤੁਹਾਡੀ ਪਬਲੀਸਿਟੀ, ਤੁਹਾਡੀ ਪਲੇਸ ਆ, ਪਲੇਸ ਵੀ ਕੰਮ ਕਰਦੀ ਹੈ, ਤੁਹਾਡੇ ਯਾਰ ਮਿੱਤਰ ਕਿਹੋ ਜਿਹੇ ਨੇ ਉਹ ਵੀ ਤੁਹਾਡੇ ਕੰਮ ਕਰਦੇ ਨੇ ਬਹੁਤ ਜ਼ਿਆਦਾ। ਨਹੀਂ ਤਾਂ ਤਕਰੀਬਨ ਜ਼ਿਆਦਾਤਰ ਜਿਵੇਂ ਯਾਰੀਆਂ ਦੋਸਤੀਆਂ ਹੁੰਦੀਆਂ ਨੇ, ਉਹ ਸਾਨੂੰ ਆਪਾਂ ਨੂੰ ਹਰੇਕ ਨੂੰ ਪਤਾ ਕਿ ਕਿਸੇ ਲਾਲਚ ਪ੍ਰਤੀ ਜ਼ਿਆਦਾਤਰ ਲੱਗਦੀਆਂ ਨੇ। ਜਿਹੜੇ ਅਸਲੀ ਤੁਹਾਡੇ ਯਾਰ ਮਿੱਤਰ ਨੇ, ਉਹ ਜੇ ਤੁਸੀਂ ਉਹਨਾਂ ਨੂੰ ਪੋਟਿਆਂ 'ਤੇ ਜਾਂ ਗਿਣਤੀਆਂ 'ਤੇ ਗਿਣਨ ਲੱਗ ਜਾਓ ਤਾਂ ਮੈਨੂੰ ਲੱਗਦਾ ਕਿ ਬਹੁਤ ਥੋੜ੍ਹੇ ਬੰਦੇ ਨੇ ਜਾਂ ਥੋੜ੍ਹੇ ਇਨਸਾਨ ਨੇ ਜਿਹੜੇ ਇਹੋ ਜਿਹੇ ਹੁੰਦੇ ਆ।
ਜਿਹੜੇ ਤੁਹਾਡੇ ਉਹ ਔਖੇ ਟਾਈਮ ਦੇ ਵਿੱਚ ਨਾਲ ਖੜ੍ਹਦੇ ਨੇ। ਅਤੇ ਉਹਦੇ ਲਈ ਪਹਿਲਾਂ ਇਹ ਹੈ ਕਿ ਪਹਿਲਾਂ ਤੁਸੀਂ ਆਪਣੇ ਜਦੋਂ ਤੱਕ ਤੁਸੀਂ ਆਪਣੇ ਮਨ ਨੂੰ ਸ਼ਾਂਤ ਨਹੀਂ ਰੱਖਦੇ, ਉਹ ਚੀਜ਼ ਤੁਹਾਡਾ ਮਨ ਉਹ ਚੀਜ਼ ਨੂੰ ਕੈਚ ਨਹੀਂ ਕਰਦਾ, ਤਾਂ ਉਦੋਂ ਤੱਕ ਤੁਸੀਂ ਉਹ ਚੀਜ਼ ਨੂੰ ਪ੍ਰਾਪਤ ਵੀ ਨਹੀਂ ਕਰ ਸਕਦੇ, ਨਾ ਤੁਹਾਡਾ ਆਲਾ ਦੁਆਲਾ ਉਹ ਚੀਜ਼ ਨੂੰ ਤੁਹਾਡੇ ਨਾਲ ਸਾਥ ਦੇਵੇ। ਪਹਿਲਾਂ ਇਹ ਗੱਲ ਸਾਡੇ ਧਿਆਨ 'ਚ ਆਉਣੀ ਜ਼ਰੂਰੀ ਹੈ ਕਿ ਜਦੋਂ ਤੱਕ ਅਸੀਂ ਕੋਸ਼ਿਸ਼ ਨਹੀਂ ਕਰਦੇ, ਸਾਡਾ ਮਨ ਪਹਿਲਾਂ ਉਹ ਚੀਜ਼ 'ਤੇ ਆਉਣਾ ਚਾਹੀਦਾ। ਕੋਈ ਵੀ ਚੀਜ਼ ਦਾ ਹੱਲ ਇਹ ਨਹੀਂ ਹੈਗਾ ਵੀ ਇੱਕਦਮ ਹੱਲ ਹੋ ਜਾਂਦਾ, ਉਹ ਚੀਜ਼ ਦਾ ਹੱਲ ਸਾਨੂੰ ਮਿਲ ਜਾਂਦਾ। ਉਹਦੇ ਲਈ ਪਹਿਲਾਂ ਮੁਸ਼ੱਕਤ ਕਰਨੀ ਪੈਂਦੀ ਹੈ, ਮਿਹਨਤ ਕਰਨੀ ਪੈਂਦੀ ਹੈ, ਤਾਂ ਫਿਰ ਕੁਝ ਨਾ ਕੁਝ ਜਾ ਕੇ ਜਿਹਦੀ ਆਊਟਪੁੱਟ ਨਿਕਲਣੀ ਸ਼ੁਰੂ ਹੋ ਜਾਂਦੀ ਆ। ਅਤੇ ਜੇ ਆਪਾਂ ਗੱਲ ਕਰੀਏ ਫਿਰ ਉਹਦੇ ਵਾਸਤੇ ਜਿਹੜੇ ਸਾਡਾ ਸਰੀਰ ਦਾ ਢਾਂਚਾ ਹੈ, ਜਿਹੜਾ ਰੱਬ ਨੇ ਸਰੀਰ ਸਾਨੂੰ ਬਣਾਇਆ, ਸਾਨੂੰ ਪਹਿਲਾਂ ਜਿਹੜੀ ਚੀਜ਼ ਅਸੀਂ ਪ੍ਰਾਪਤ ਕਰਨਾ ਚਾਹੁੰਦੇ, ਜਿਹੜੀ ਚੀਜ਼ ਸਾਨੂੰ ਹਾਸਲ ਕਰਨੀ ਚਾਹੀਦੀ, ਜੇ ਆਪਾਂ ਪੜ੍ਹਾਈ ਕਰਦੇ ਹਾਂ ਤਾਂ ਲਾ ਲਓ, ਜੇ ਅੱਗੋਂ ਪੜ੍ਹਾਈ ਹੋ ਚੁੱਕੀ ਹੈ, ਤੁਸੀਂ ਬੇਰੁਜ਼ਗਾਰ ਹੋ, ਅੱਗੇ ਤੁਸੀਂ ਕੁਛ ਸੋਚਣਾ ਚਾਹੁੰਦੇ ਹੋ, ਮੇਰੇ ਵਾਂਗੂ ਸੋਚ ਹੈ ਹਰੇਕ ਬੰਦੇ ਦੀ, ਹੈ ਨਾ, ਤਾਂ ਉਹਦੇ ਲਈ ਪਹਿਲਾਂ ਇਹ ਹੈ ਕਿ ਤੁਹਾਨੂੰ ਜਦੋਂ ਤੱਕ ਤੁਸੀਂ ਸ਼ਾਂਤ ਨਹੀਂ ਹੁੰਦੇ, ਉਹ ਚੀਜ਼ਾਂ ਨੂੰ ਨਹੀਂ ਸੋਚਦੇ, ਕੈਚ ਕਰਦੇ, ਉਦੋਂ ਤੱਕ ਤੁਸੀਂ ਉਹ ਚੀਜ਼ ਨੂੰ ਹਾਸਲ ਵੀ ਨਹੀਂ ਕਰ ਸਕਦੇ। ਹਾਸਲ ਕਰਨ ਦਾ ਭਾਵ ਇਹ ਹੁੰਦਾ ਕਿ ਜਦੋਂ ਤੁਸੀਂ ਆਪਣਾ ਦਿਮਾਗ ਇੱਕ ਤਾਂ ਹੁੰਦਾ ਕਿ ਆਪਾਂ ਇਕੱਲੀ ਕੋਸ਼ਿਸ਼ ਕਰਨੀ, ਇੱਕ ਹੁੰਦਾ ਪਾਗਲਪਣ ਜਿਹਨੂੰ ਆਪਾਂ ਕਹਿੰਦੇ ਹਾਂ। ਕਿਸੇ ਵੀ ਕੰਮ ਨੂੰ ਚੀਜ਼, ਦੋ ਚੀਜ਼ਾਂ ਹੁੰਦੀਆਂ ਨੇ, ਜਾਂ ਤਾਂ ਤੁਸੀਂ ਜਮੀ ਪਾਗਲ ਹੋ ਜਾਂਦੇ ਹੋ ਜਾਂ ਫਿਰ ਤੁਹਾਨੂੰ ਉਹ ਚੀਜ਼ ਮਿਲ ਜਾਂਦੀ ਹੈ। ਪਰ 100 ਦੇ ਵਿੱਚੋਂ 99% ਬੰਦੇ ਉਹ ਨੇ ਜਿਹੜੇ ਮਿਹਨਤ ਕਰਦੇ ਨੇ। ਇਹ ਤਾਂ ਅੱਜ ਤੱਕ ਮੈਂ ਕਦੀ ਸੁਣਿਆ ਨਹੀਂ ਹੈਗਾ ਵੀ ਜਿਹੜਾ ਇਨਸਾਨ ਮਿਹਨਤ ਕਰੇ ਉਹਨੂੰ ਉਹਦੀ ਮਿਹਨਤ ਦਾ ਫਲ ਨਾ ਮਿਲਿਆ ਹੋਵੇ। ਬਸ ਗੱਲ ਇਹ ਹੈ ਕਿ ਸਾਡੇ ਕਰਨ 'ਤੇ ਡਿਪੈਂਡ ਹੈ ਕਿ ਅਸੀਂ ਮਿਹਨਤ ਕਿਹੜੇ ਪੱਖ 'ਚ ਕਰ ਰਹੇ ਹਾਂ, ਕਿਹੜੇ ਪਾਸਿਓਂ ਕਰ ਰਹੇ ਹਾਂ। ਮੇਰੇ ਵੀਰ ਭਰਾ ਨੇ ਕੱਲ੍ਹ ਵੀ ਮੈਂ ਵੀਡੀਓ ਤਕਰੀਬਨ ਪਾ ਰਿਹਾ ਸੀ, ਕੱਲ੍ਹ ਵੀ ਦੇਖੀ ਹੈ। ਕੱਲ੍ਹ ਬਹੁਤ ਤੁਹਾਡਾ ਧੰਨਵਾਦ, ਤੁਸੀਂ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਦੇ ਹੋ। ਮੇਰਾ ਮਤਲਬ ਹੀ ਇਹੀ ਹੈ, ਮੈਂ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਜਿਹੜੇ ਮੇਰੇ ਵੀਰ ਭਰਾ, ਕਈ ਨੌਜਵਾਨ ਵੀਰ ਭਰਾ ਬੈਠੇ ਆ, ਦੇਸ਼ਾਂ ਪ੍ਰਦੇਸ਼ਾਂ ਵਿੱਚ ਬੈਠੇ ਆ, ਇੱਕ ਪਤਾ ਗੱਲ ਕੀ ਹੈ, ਜਿਹੜੀ ਮੇਰੀ ਸੋਚ ਹੈ, ਜਿਹੜੀ ਇੱਕ ਸਿਆਣੀ ਰਾਏ ਹੁੰਦੀ ਹੈ ਨਾ ਕਈ ਵਾਰ, ਜਿਵੇਂ ਆਪਣੇ ਸਿਆਣੇ ਬਜ਼ੁਰਗ ਅਕਸਰ ਕਹਿ ਦਿੰਦੇ ਹੁੰਦੇ ਸੀ ਪਹਿਲਾਂ ਕਿ ਜੇ ਤੁਹਾਡੇ ਆਲੇ ਦੁਆਲੇ ਕੋਈ ਸੰਗ ਸਾਥੀ ਤੁਹਾਡਾ ਕੋਈ ਸਾਥ ਦੇਣ ਵਾਲਾ ਨਹੀਂ ਹੈਗਾ, ਤੁਹਾਨੂੰ ਕੋਈ ਸਲਾਹ ਦੇਣ ਵਾਲਾ ਨਹੀਂ ਹੈਗਾ, ਕਈ ਵਾਰ ਆਪਾਂ ਕੰਧ ਤੋਂ ਵੀ ਸਲਾਹ ਲਈਏ ਤਾਂ ਉਹ ਵੀ ਸਾਨੂੰ ਇੱਕ ਟਾਈਮ 'ਤੇ ਸਹੀ ਸਲਾਹ ਦਿੰਦੀ ਆ। ਤਾਂ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਕਿ ਜਿੰਨਾ ਕੁ ਚਲੋ ਪਰਮਾਤਮਾ ਨੇ ਮੈਨੂੰ ਸਿਆਣਪ ਦਿੱਤੀ ਹੈ, ਜਿੰਨਾ ਕੁ ਮੇਰੀ ਪਰਮਾਤਮਾ ਨੇ ਬੁੱਧੀ ਬਖਸ਼ੀ ਆ, ਤਾਂ ਮੈਨੂੰ ਇਹ ਚੀਜ਼ ਹੁੰਦੀ ਹੈ ਕਿ ਚਲੋ ਜਿੰਨਾ ਕੁ ਆਪਣਾ ਦਿਮਾਗ ਹੈ ਉਸ ਹਿਸਾਬ ਨਾਲ ਕਿਸੇ ਨੂੰ ਚੰਗੀ ਰਾਏ ਦੇ ਸਕੀਏ, ਇੱਕ ਚੰਗੀ ਸਲਾਹ ਦੇ ਸਕੀਏ। ਬਾਕੀ ਦੇਖੋ, ਸਾਰੇ ਬੰਦੇ ਆਪੋ ਆਪਣਾ ਸਿਸਟਮ ਬਣਾਉਂਦੇ ਆ, ਸਾਰੇ ਬੰਦੇ ਆਪੋ ਆਪਣੇ ਤਰੀਕੇ ਨਾਲ ਕੰਮ ਕਰਦੇ ਆ, ਕੋਈ ਘੱਟ ਕਰਦਾ, ਕੋਈ ਵੱਧ ਕਰਦਾ। ਸੁਣਨਾ ਨਾ ਸੁਣਨਾ, ਦੇਖੋ ਉਹੀ ਗੱਲ ਹੈ ਵੀ YouTube 'ਤੇ ਹਰੇਕ ਬੰਦਾ ਇਨਸਾਨ, ਹਰੇਕ ਬੰਦੇ ਗਿਆਨਵਾਨ, ਹਰੇਕ ਬੰਦਾ ਬੈਠਾ। ਜੇ ਤੁਸੀਂ ਖੋਲ੍ਹੋਗੇ ਤੁਹਾਨੂੰ ਇੱਕ ਨਾ ਇੱਕ ਨਹੀਂ ਹੋਰ ਹੋਰ ਬਥੇਰੇ ਬਹੁਤ ਤਕਰੀਬਨ ਭਰਿਆ ਪਿਆ ਭੰਡਾਰ। ਬਸ ਇਹ ਆ ਵੀ ਬੰਦਾ ਖੋਜਣ ਆਉਣਾ ਚਾਹੀਦਾ। ਜਿਸ ਤਰ੍ਹਾਂ ਇੱਕ ਵਾਹਿਆ ਵਾਹਣ ਹੁੰਦਾ, ਉਹਦੇ 'ਚ ਹੁਣ ਇੱਕ ਜ਼ਿਮੀਂਦਾਰ ਕੁਝ ਵੀ ਜਿਵੇਂ ਆਪਾਂ ਕਹਿੰਦੇ ਸੋਨਾ ਕੱਢ ਲੈਂਦਾ। ਸੋਨਾ ਕਿਵੇਂ ਕੱਢਦਾ? ਉਹ ਮਿਹਨਤ ਨਾਲ ਕਰਦਾ। ਮਿਹਨਤ ਨਾਲ ਕਰਕੇ ਕਿੱਲੇ 'ਚੋਂ ਪੰਜ ਫਸਲਾਂ ਵੀ ਕੱਢ ਸਕਦਾ। ਉਹ ਵੀ ਮੈਂ ਤੁਸੀਂ ਪਿਛਲੀ ਮੇਰੀ ਵੀਡੀਓ ਚੈੱਕ ਕਰ ਸਕਦੇ ਹੋ, ਉਹ ਵੀਡੀਓ ਦੇ ਵਿੱਚ ਮੈਂ ਇਹੀ ਗੱਲ ਕੀਤੀ ਹੋਈ ਆ। ਉਹ ਵੀ ਤੁਸੀਂ ਵੀਡੀਓ ਚੈੱਕ ਕਰ ਸਕਦੇ ਹੋ ਮੇਰੇ ਪੇਜ ਉੱਤੇ ਜਾ ਕੇ।
ਅਤੇ ਦੂਜੇ ਨੰਬਰ 'ਤੇ ਆ ਵੀ ਜਦੋਂ ਸਾਡਾ ਪਹਿਲਾਂ ਇਹੀ ਚੀਜ਼ ਆ ਕਿ ਪਹਿਲਾਂ ਅਸੀਂ ਆਪਣਾ ਦਿਮਾਗ ਅਤੇ ਮਨ ਸ਼ਾਂਤ ਬਣਾ ਕੇ ਇੱਕ ਆਪਣਾ ਗੋਲ ਬਣਾਈਏ, ਕੋਈ ਵੀ ਹੈ, ਖਾਸ ਕਰਕੇ ਜਿਹੜੇ ਨੌਜਵਾਨ ਵੀਰ ਭਰਾ ਨੇ, ਜਿਹੜੇ ਪੜ੍ਹਦੇ ਨੇ, ਸਕੂਲਿੰਗ ਕਰਦੇ ਨੇ ਜਾਂ ਕੋਲਜੀਏਟ ਹੋ ਚੁੱਕੇ ਨੇ ਜਾਂ ਕੋਲਜ ਤੋਂ ਕਈ ਪਾਰ ਹੋ ਚੁੱਕੇ ਨੇ, ਉਹਨਾਂ ਵੀਰਾਂ ਲਈ ਕਿ ਪਹਿਲਾਂ ਜਦੋਂ ਤੱਕ ਤੁਹਾਡਾ ਇੱਕ ਬੇਸ ਨਹੀਂ ਨਾ ਬਣਦਾ, ਬੇਸ ਬਣਾਉਣਾ ਬਹੁਤ ਜ਼ਰੂਰੀ ਆ। ਜੇ ਤੁਹਾਡਾ ਸ਼ੁਰੂਆਤੀ ਦੌਰ ਦੇ ਵਿੱਚ ਬਣ ਜੇ ਤਾਂ ਮੈਨੂੰ ਲੱਗਦਾ ਜ਼ਿਆਦਾ ਵਧੀਆ। ਅਤੇ ਜਦੋਂ ਤੱਕ ਇਹ ਚੀਜ਼ਾਂ ਸਾਡੇ ਆਮ ਵਰਤੋਂ ਦੇ ਵਿੱਚ ਜਦੋਂ ਅਸੀਂ ਤੱਕ ਨਹੀਂ ਸੋਚਦੇ, ਉਦੋਂ ਤੱਕ ਕਈ ਵਾਰੀ ਸਾਡੀਆਂ ਗੱਲਾਂ ਇਹ ਅੱਗੇ ਲੰਘ ਜਾਂਦੀਆਂ ਨੇ। ਸਾਨੂੰ ਇਹਦੀਆਂ ਚੀਜ਼ਾਂ ਦੀ ਜਿਹੜੀ ਸੰਭਾਲ ਆ ਉਹ ਬਾਅਦ 'ਚ ਆਉਣੀ ਸ਼ੁਰੂ ਹੁੰਦੀ ਹੈ, ਪਹਿਲਾਂ ਸਾਨੂੰ ਇਹ ਚੀਜ਼ ਦਾ ਨਹੀਂ ਪਤਾ ਹੁੰਦਾ। ਜਦੋਂ ਤੱਕ ਪਤਾ ਲੱਗਦਾ ਉਦੋਂ ਤੱਕ ਸਾਡਾ ਸਿਸਟਮ ਇਹ ਹੋ ਜਾਂਦਾ, ਕਈ ਵਾਰੀ ਆਪਾਂ ਕਹਿੰਦੇ ਹਾਂ ਕਿ ਨਹੀਂ ਯਾਰ, ਇਹ ਐਵੇਂ ਹੋਣਾ ਚਾਹੀਦਾ ਸੀ, ਇਹ ਹੋਇਆ ਨਹੀਂ। ਚਲੋ ਐਨੀਥਿੰਗ, ਉਹ ਅਲੱਗ ਮੈਟਰ ਹੈ। ਪਰ ਕੋਸ਼ਿਸ਼ ਇਹੀ ਹੁੰਦੀ ਹੈ ਕਿ ਜਦੋਂ ਤੁਸੀਂ ਸਹੀ ਤਰੀਕੇ ਨਾਲ ਕੰਮ ਕਰਦੇ ਹੋ, ਕੁਝ ਸੋਚਦੇ ਹੋ, ਵਿਚਾਰ ਕਰਦੇ ਹੋ, ਹੈ ਨਾ, ਤਾਂ ਤੁਹਾਡੇ ਜਿਹੜੀ ਆਲੇ ਦੁਆਲੇ ਕੁਦਰਤ ਹੈ ਤੁਹਾਡਾ ਸਾਥ ਦੇਣਾ ਸ਼ੁਰੂ ਕਰ ਦਿੰਦੀ ਆ। ਵਾਤਾਵਰਨ ਤੁਹਾਡਾ ਆਲਾ ਦੁਆਲਾ ਬਹੁਤ ਵਧੀਆ ਹੋਣਾ ਚਾਹੀਦਾ। ਜਦੋਂ ਤੁਸੀਂ ਉਹ ਚੀਜ਼ ਨੂੰ ਸੋਚਦੇ ਹੋ, ਜਦੋਂ ਮੰਨ ਲਓ ਮੇਰੀ ਸੋਚ ਇਹ ਹੈ, ਜਦੋਂ ਤੁਸੀਂ ਉਹ ਚੀਜ਼ ਨੂੰ ਸੋਚ ਲਿਆ ਨਾ, ਤਾਂ 100% ਦੇ ਵਿੱਚੋਂ ਇਹ ਆ ਵੀ ਕੁਦਰਤ ਨੇ ਇਹ ਚੀਜ਼ ਸੋਚ ਲਈ ਯਾਰ, ਤੁਸੀਂ ਇਹ ਮਾਇੰਡ ਦੇ ਵਿੱਚ ਇਹ ਚੀਜ਼ ਸੈਟਅਪ ਲੈ ਆਂਦਾ ਵੀ ਯਾਰ ਮੈਂ ਆਹ ਚੀਜ਼ ਕਰਨੀ ਆ, ਤਾਂ ਭਾਵ ਕਿ ਅੱਧਾ ਕੰਮ ਤਾਂ ਤੁਸੀਂ ਕੰਪਲੀਟ ਕਰ ਲਿਆ, ਰਹਿ ਗਿਆ ਅੱਧਾ। ਅੱਧੇ ਦੇ ਵਿੱਚ ਤੁਹਾਡੀ ਮਿਹਨਤ ਵੀ ਆ, ਤੁਹਾਡਾ ਆਲਾ ਦੁਆਲਾ ਵੀ ਆ ਵੀ ਆਲੇ ਦੁਆਲੇ ਤੁਹਾਡੇ ਯਾਰ ਦੋਸਤ, ਯਾਰ ਬੇਲੀ, ਮਿੱਤਰ ਪਿਆਰੇ ਕਿਹੋ ਜਿਹੇ ਨੇ। ਤੀਜੇ ਨੰਬਰ 'ਤੇ ਇਹ ਆ ਵੀ ਤੁਹਾਨੂੰ ਪਿੱਛੋਂ ਸਪੋਰਟ ਦੇਣ ਵਾਲਾ ਕੋਈ ਹੈ, ਭਾਵੇਂ ਪਰਿਵਾਰ 'ਚੋਂ ਚਾਹੇ ਕੁਝ ਵੀ। ਇਹ ਚੀਜ਼ਾਂ ਕੋਮਨ ਹੋ ਕੇ ਕੁਝ ਮਿਹਨਤ ਹੋ ਗਈ, ਉਹਦੇ ਵਿੱਚੋਂ ਤਕਰੀਬਨ ਮੈਨੂੰ ਲੱਗਦਾ ਵੀ ਬਹੁਤਾ ਨਹੀਂ, ਜੇ ਮੈਂ ਗਲਤ ਨਾ ਹੋਵਾਂ, ਜੇ 50% 'ਚੋਂ ਗੱਲ ਕਰੀਏ, 50% ਤਾਂ ਆਪਣਾ ਕੰਮ ਕਰਦਾ ਹੀ ਹੈ ਬੰਦਾ ਹਾਰਡ ਵਰਕ, 50% ਤਾਂ ਹਾਰਡ ਵਰਕ ਹੁੰਦਾ ਹੀ ਹੁੰਦਾ। ਬਾਕੀ ਜਿਹੜਾ 50% ਹੋ ਗਿਆ, ਉਹਦੇ 'ਚੋਂ 20% ਤੁਹਾਡੇ ਪਰਿਵਾਰ ਦੀ ਸਪੋਰਟ ਹੁੰਦੀ ਆ ਅਤੇ 15% ਹੁੰਦੀ ਹੈ ਤੁਹਾਡਾ ਆਲਾ ਦੁਆਲਾ ਤੁਹਾਨੂੰ ਕੀ ਦੇ ਰਿਹਾ। ਜਿਹੜਾ ਬਾਕੀ ਬਚਿਆ 15, 15 ਦੇ ਵਿੱਚ ਇਹ ਹੁੰਦਾ ਤੁਹਾਡੇ ਯਾਰ ਦੋਸਤ, ਰਿਸ਼ਤੇਦਾਰ, ਮਿੱਤਰ ਪਿਆਰੇ, ਕਿ ਉਹ ਸਪੋਰਟ ਕਰਦੇ ਨੇ। ਜਦੋਂ ਹੁਣ ਕਈ ਵਾਰੀ ਇਹ ਹੁੰਦਾ ਜਿਹੜਾ ਬੰਦਾ, ਮੈਂ ਅਕਸਰ ਆਪਾਂ ਸੁਣਦੇ ਆ ਰਹੇ ਹਾਂ, ਕਈ ਵਾਰੀ ਬੰਦਾ ਜਮੀ ਡਿੱਗਿਆ ਹੁੰਦਾ, ਉਹ 'ਤੇ ਕਿਸੇ ਨੂੰ ਉਮੀਦ ਨਹੀਂ ਹੁੰਦੀ, ਇੱਕ ਹੱਲਾਸ਼ੇਰੀ ਹੁੰਦੀ, ਅਗਲਾ ਥਾਪੜਾ, ਜੇ ਕੋਈ ਇਹੋ ਜਿਹਾ ਯਾਰ ਦੋਸਤ ਜਾਂ ਘਰ ਦੇ ਵਿੱਚੋਂ ਪਰਿਵਾਰ ਹੁੰਦਾ, ਥਾਪੜਾ ਦੇ ਕੇ ਅਗਲਾ ਕਹਿੰਦਾ ਯਾਰ ਕੁਝ ਨਹੀਂ ਯਾਰ, ਇਹਦਾ ਗੱਲ ਹੀ ਕੱਖ ਕੁਝ ਨਹੀਂ ਹੈਗੀ, ਆਪਾਂ ਸਾਰਾ ਕੁਝ ਚੱਕ ਦਾਂਗੇ, ਹੈ ਨਾ, ਆਹ ਕੰਮ ਹੋ ਜਾਊਗਾ। ਅਤੇ ਉਹ ਬੰਦਾ ਡਿੱਗਿਆ ਹੁੰਦਾ ਜਮੀ, ਉਹ ਤੁਸੀਂ ਐਂ ਲਾ ਲਓ ਵੀ ਪਹਿਲ ਦੇ ਆਧਾਰ 'ਤੇ ਕੰਮ ਕਰ ਦਿੰਦਾ। ਦੂਜੇ ਪਾਸੇ ਇੱਕ ਇਹੋ ਜਿਹਾ ਬੰਦਾ ਹੁੰਦਾ ਜਿਹੜਾ ਤਾਕਤਵਰ ਹੁੰਦਾ, ਉਹਨੂੰ ਮਾੜੀ ਜਿਹੀ ਕਮਜ਼ੋਰੀ ਦਿਸੇ ਦੀ ਦੇਰ ਨਹੀਂ ਹੈਗੀ ਅਤੇ ਉਹ ਉੱਥੇ ਹੀ ਉਹਨੂੰ ਉਹ ਵੀ ਚੀਜ਼ ਕਈ ਵਾਰੀ ਡੋਬ ਦਿੰਦੇ। ਕਈ ਵਾਰੀ ਡਿੱਗਦੇ ਹੋਏ ਬੰਦੇ ਨੂੰ ਮਾੜੀ ਜਿਹੀ ਸਪੋਰਟ ਦੀ ਲੋੜ ਹੁੰਦੀ ਹੈ ਅਤੇ ਉਹ ਕਿਤੇ ਨਾ ਕਿਤੇ ਕਰ ਦਿੰਦਾ ਗੱਲ। ਸੋ ਇਸੇ ਗੱਲ ਕਰਕੇ ਪਹਿਲਾਂ ਅਸੀਂ ਆਪਣਾ ਮਨ ਨੂੰ ਮਜ਼ਬੂਤ ਕਰੀਏ, ਉਹ ਚੀਜ਼ ਵੱਲ ਪ੍ਰੇਰਿਤ ਕਰੀਏ, ਲਿਆਈਏ, ਅੱਗੇ ਆਈਏ, ਅਤੇ ਬਾਕੀ ਫਿਰ ਆਲਾ ਦੁਆਲਾ ਸਾਰਾ ਕੁਦਰਤ ਤੁਹਾਡਾ ਸਾਥ ਦਿੰਦੀ ਹੈ।
ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇ ਅੰਤ ਤੱਕ ਬਣਨ ਵਾਸਤੇ। ਕੁਝ ਇਸੇ ਤਰ੍ਹਾਂ ਵਿਚਾਰ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਦਾ ਰਵਾਂਗਾ ਤੇ ਉਮੀਦ ਕਰਦਾ ਤੁਹਾਡੇ ਤੋਂ ਇਹੀ ਕਿ ਵੱਧ ਤੋਂ ਵੱਧ ਤੁਸੀਂ ਲੋਕਾਂ ਤੱਕ ਸ਼ੇਅਰ ਜ਼ਰੂਰ ਕਰੋਗੇ। ਨੌਜਵਾਨ ਵੀਰ ਭਰਾ, ਅੱਗੇ ਵੀ ਤੁਹਾਡੇ ਕੋਲ ਮੈਂ ਵੀਡੀਓ ਲੈ ਕੇ ਆਉਂਦਾ ਰਵਾਂਗਾ। ਕਾਫੀ ਕੁਝ ਕੰਸੈਪਟ ਹੈਗਾ, ਕਮੈਂਟ ਜ਼ਰੂਰ ਕਰ ਦਿਆ ਕਰੋ। ਉਹਦੇ ਨਾਲ ਇਹ ਹੋ ਜਾਂਦਾ ਵੀ ਬੰਦੇ ਨੂੰ ਕਿਸ ਤਰੀਕੇ ਨਾਲ ਕੀ ਚੀਜ਼ ਚਾਹੀਦੀ ਹੁੰਦੀ ਹੈ। ਪਰ ਚਲੋ ਇਹ ਹਜੇ ਤਾਂ ਮੈਂ ਆਪਣੇ ਤਰੀਕੇ ਨਾਲ ਹੀ ਬਣਾਉਂਦਾ, ਜਿਹੜੀ ਚੀਜ਼ ਮੈਨੂੰ ਲੱਗਦੀ ਹੈ ਵੀ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ, ਲੋਕ ਸੁਣਨ ਵਾਲੇ ਹੋਣੇ ਚਾਹੀਦੇ ਨੇ। ਵੀਡੀਓ ਦੇ ਅੰਤ ਤੱਕ ਬਣਨ ਲਈ ਧੰਨਵਾਦ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਤੇ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਵੀਡੀਓ ਜਾਵੇ ਤੇ ਚੰਗੀ ਚੀਜ਼ ਨੂੰ ਹੰਭਲਾ ਮਿਲੇ। ਸਪੋਰਟ ਕਰਿਆ ਕਰੋ। ਚੰਗਾ ਹੁਣ ਗੁਣਕਾਰ ਬੰਦਾ ਹੋਣੀ ਗੁਣੀ ਬੰਦਾ ਜਿਹੜਾ ਵੀ ਆ, ਉਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਬਾਕੀ ਬਹੁਤ ਸਾਰਾ ਦਿਲੋਂ ਧੰਨਵਾਦ ਤੁਹਾਡਾ, ਤੁਸੀਂ ਪਿਆਰ ਦਿੰਦੇ ਹੋ, ਸਤਿਕਾਰ ਦਿੰਦੇ ਹੋ। ਵੱਧ ਤੋਂ ਵੱਧ ਚੰਗੇ ਬੁਲਾਰਿਆਂ ਨੂੰ, ਚੰਗੇ ਲੋਕਾਂ ਨੂੰ ਅੱਗੇ ਪਹੁੰਚਾਇਆ ਕਰੋ ਤੇ ਆਪਣਾ ਪਿਆਰ ਇਸੇ ਤਰ੍ਹਾਂ ਬਣਾਈ ਰੱਖਿਓ ਤੇ ਵੱਧ ਤੋਂ ਵੱਧ ਤੁਹਾਡੇ ਸਾਹਮਣੇ ਵੀਡੀਓ ਮੈਂ ਲੈ ਕੇ ਆਉਂਦਾ ਰਵਾਂ। ਤੇ ਪੰਜਾਬ ਪੰਜਾਬੀਅਤ ਜਿੰਦਾਬਾਦ। ਧੰਨਵਾਦ।